ਇਹ ਤਾਂ ਯਾਰ ਆਪਾਂ ਨੂੰ ਘਰੇ ਬੈਠਿਆਂ ਨੂੰ ਬਿਜਲੀ ਲਾ ਕੇ ਮਾਰ ਦੇਣਗੇ, ਪਤਾ ਹੀ ਨਹੀਂ ਕੀ ਹੋਈ ਜਾਂਦਾ। ਹੁਣ ਤੁਸੀਂ ਦੇਖਿਆ ਕਦੇ, ਕਈ ਵਾਰੀ ਆਪਾਂ ਕਾਰ ਦੀ ਬਾਰੀ ਖੋਲ੍ਹਦੇ ਹੁੰਦੇ ਆ, ਆਪਾਂ ਨੂੰ ਕਰੰਟ ਲੱਗਦਾ ਹੈ। ਕਿਸੇ ਚੀਜ਼ ਨੂੰ ਹੱਥ ਲਾਉਣੇ ਆਪਾਂ ਨੂੰ ਕਰੰਟ ਲੱਗਦਾ। ਕਈ ਵਾਰੀ ਕੀ ਹੁੰਦਾ ਵੀ ਆਪਾਂ ਇੱਕ ਦੂਜੇ ਨੂੰ ਜਾਂ ਆਪਣੇ ਕੋਲੇ ਦੋਸਤ ਬੈਠਾ ਹੁੰਦਾ, ਉਹਨੂੰ ਹੱਥ ਲਾਉਣੇ ਆ ਤਾਂ ਆਪਾਂ ਨੂੰ ਕਰੰਟ ਲੱਗਦਾ। ਹੁਣ ਅੱਗੇ ਐਂ ਤਾਂ ਸੀਗਾ ਵੀ ਭਾਈ ਬਿਜਲੀ ਨੂੰ ਜੇ ਆਪਾਂ ਹੱਥ ਲਾਵਾਂਗੇ ਤਾਂ ਆਪਾਂ ਨੂੰ ਕਰੰਟ ਲੱਗੂ। ਹੁਣ ਤਾਂ ਐਂ ਹੀ ਨਹੀਂ ਪਤਾ ਵੀ ਆਪਾਂ ਕਿਹੜੀ ਚੀਜ਼ ਨੂੰ ਹੱਥ ਲਾਵਾਂਗੇ ਤਾਂ ਆਪਾਂ ਨੂੰ ਕਰੰਟ ਲੱਗੂ। ਕਿਹੜਾ ਬੰਦਾ ਜਿਹਦੇ ਹੱਥ 'ਚ ਆਪਣੀ ਸੁੱਚ ਆ ਗਈ, ਸੋਚਿਆ ਤੁਸੀਂ ਕਦੇ ਹੈਂ ਵੀ ਕਿਹੜਾ ਬੰਦਾ ਜਿਹੜਾ ਆਪਾਂ ਨੂੰ ਮਾਰਨਾ ਚਾਹੁੰਦਾ, ਮਾਰਨਾ ਹੀ ਹੋ ਗਿਆ। ਅੱਗੇ ਦੇਖੋ, ਕੱਲਾ ਆਪਾਂ ਨੂੰ ਬਿਜਲੀ ਤੋਂ ਕਰੰਟ ਲੱਗਦਾ ਸੀ, ਆਪਾਂ ਨੂੰ ਵੀ ਸਮਝ ਆਉਂਦਾ ਸੀ ਯਾਰ ਵੀ ਚੱਲ ਹਨਾ ਵੀ ਆਪਾਂ ਤਾਰ ਨੂੰ ਹੱਥ ਲਾਵਾਂਗੇ ਤਾਂ ਕਰੰਟ ਵੱਜੂ। ਹੁਣ ਆਪਾਂ ਨੂੰ ਉਹੀ ਕਰੰਟ ਵੱਜੀ ਜਾਂਦੇ ਆ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਨਾ ਕੋਈ ਬੰਦਾ ਆ ਕੇ ਆਪਾਂ ਨੂੰ ਕੋਈ ਡਾਕਟਰ ਜਾਂ ਕੋਈ ਦੱਸੇ ਵੀ ਇਹ ਕਾਹਤੋਂ ਕਰੰਟ ਵੱਜੀ ਜਾਂਦਾ, ਦੱਸਦਾ ਹੀ ਨਹੀਂ ਕੋਈ, ਇਹ ਹੋਈ ਕੀ ਜਾਂਦਾ। ਹੁਣ ਆਪਾਂ ਪਿੰਡਾਂ 'ਚ ਬੈਠੇ ਆ, ਹੈਂ, ਐਂ ਤਾਂ ਹੁਣ ਮੈਂ ਤੁਰਿਆ ਜਾਂਦਾ, ਹੁਣ ਮੰਨ ਲਾ ਮੈਂ ਬਾਰ ਨੂੰ ਹੱਥ ਲਾਵਾਂ, ਕੀ ਪਤਾ ਮੈਨੂੰ ਕਰੰਟ ਵੱਜੇ। ਮੰਨ ਲਓ ਮੈਂ ਗੱਡੀ ਚਲਾਈ ਜਾਂਦਾ, ਹੈਂ, ਤੇ ਗੱਡੀ ਮੇਰੀ 100 ਤੇ ਚੱਲੀ ਜਾਂਦੀ ਆ ਰੇਸ ਤੇ, ਤੇ ਉਧਰੋਂ ਮੈਨੂੰ ਕਾਸੇ ਤੋਂ ਕਰੰਟ ਲੱਗਿਆ, ਤੇ ਜੇ ਸਟੀਅਰਿੰਗ ਹਿੱਲ ਗਿਆ ਤਾਂ ਮੈਂ ਤਾਂ ਗਿਆ, ਐਕਸੀਡੈਂਟ ਹੋ ਜਾਊਗਾ, ਹਨਾ? ਵੀ ਆਪਣੀ ਮੌਤ ਕਿਸੇ ਵੇਲੇ ਵੀ ਹੋ ਸਕਦੀ ਆ। ਇਹ ਕਰੰਟ ਵੱਜਣੋਂ ਰੁਕਣਾ ਚਾਹੀਦਾ। ਹੁਣ ਐ ਨਹੀਂ ਰੁਕਣਾ। ਹੁਣ ਤੁਸੀਂ ਸੁਣਿਆ, ਜਿੰਨਾ ਚਿਰ ਬੱਚਾ ਰੋਂਦਾ ਨਹੀਂ, ਮਾਂ ਉਹਨੂੰ ਦੁੱਧ ਨਹੀਂ ਦਿੰਦੀ। ਹੁਣ ਜਿਨ੍ਹਾਂ ਜਿਨ੍ਹਾਂ ਨੂੰ ਕਰੰਟ ਲੱਗਦਾ, ਵੀਡੀਓ ਸ਼ੇਅਰ ਕਰੋ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ, ਸਾਰੇ ਜਣੇ ਇਕੱਠੇ ਹੋ ਕੇ ਕਹਿਣ ਵੀ ਭਾਈ ਸਾਨੂੰ ਕਰੰਟ ਲੱਗ ਰਿਹਾ, ਸਾਡਾ ਹੱਲ ਕਰੋ, ਸਾਨੂੰ ਕਰੰਟ ਲੱਗਣੋਂ ਹਟਾਓ, ਫੇਰ ਕਰੰਟ ਹਟੂਗਾ। ਆਪਾਂ ਕੀ ਲੈਣਾ ਯਾਰ ਨਵੀਆਂ ਟੈਕਨੋਲੋਜੀਆਂ ਤੋਂ, ਵਾਈਫਾਈਆਂ ਤੋਂ, ਹੈਂ, ਫਲਾਨਾ ਢਮਕਾਨਣ ਤੋਂ। ਆਪਾਂ 5G ਚਲਾ ਕੇ ਕੀ ਲੈਣਾ? ਉਹ ਸਾਰੀਆਂ ਗੱਲਾਂ ਪਾਸੇ ਆ। ਜੇ ਆਪਾਂ ਜਿਉਂਦੇ ਰਵਾਂਗੇ 4 ਸਾਲ, ਆਪਣੀ ਉਮਰ ਲੰਮੀ ਚਾਹੀਦੀ ਆਪਾਂ ਨੂੰ ਤਾਂ। ਜੇ ਨਵੀਆਂ ਟੈਕਨੋਲੋਜੀਆਂ 'ਚ ਵੜ ਕੇ ਤੇ ਆਪਣੀ ਉਮਰ ਘਟਦੀ ਆ, ਮੈਂ ਕੀ ਕਰਨੀਆਂ ਟੈਕਨੋਲੋਜੀਆਂ, ਹਨਾ? ਵੀ ਹੁਣ ਬਿਜ਼ਨਸਮੈਨਾਂ ਨੂੰ ਫਾਇਦਾ ਹੋਣਾ ਇਹਦਾ, ਜੇ ਕੋਈ ਨਵੀਂ ਟੈਕਨੋਲੋਜੀ ਆਊਗੀ, ਅਗਲਿਆਂ ਨੂੰ ਚਾਰ ਛਿੱਲੜ ਬਣਨਗੇ। ਹੁਣ ਸਾਨੂੰ ਮਾਰ ਕੇ ਤਾਂ ਨਹੀਂ ਅਗਲਿਆਂ ਨੇ ਛਿੱਲੜ ਕਮਾਉਣੇ। ਗੱਲ ਸਮਝ ਆਉਂਦੀ ਆ ਕੁਛ? ਹੁਣ ਮੇਰੀ ਗੱਲ ਸੁਣੋ ਯਾਰ, ਵੀ ਜਿਹਨੂੰ ਜਿਹਨੂੰ ਕਰੰਟ ਲੱਗਦਾ, ਉਹ ਵੀਡੀਓ ਸ਼ੇਅਰ ਕਰੋ। ਹੁਣ ਇਹ ਤਾਂ ਇੱਕ ਹਿਸਾਬ ਨਾਲ ਤੁਸੀਂ ਸੋਚੋ, ਜੇ ਆਪਾਂ ਨੂੰ ਕਰੰਟ ਲੱਗਦਾ, ਉਹ ਵੀ ਆਪਾਂ ਐਂ ਸਿੱਧੇ ਖੜਿਆਂ ਨੂੰ, ਮਤਲਬ ਆਪਾਂ ਨੂੰ ਕੋਈ ਕਰੰਟ ਲਾ ਸਕਦਾ, ਉਹ ਵੀ ਪਾਸੇ ਕਿਤੇ ਬੈਠਾ। ਸੋਚੋ, ਤੁਹਾਡਾ ਦਿਲ ਕਿਉਂ ਨਹੀਂ ਖੜਾ ਸਕਦਾ ਉਹ? ਜਿਹੜਾ ਬੰਦਾ ਤੁਹਾਨੂੰ ਐਂ ਬਿਨਾਂ ਕਿਸੇ ਤਾਰ ਤੋਂ, ਕਿਸੇ ਬਿਜਲੀ ਤੋਂ ਕਰੰਟ ਲਾ ਸਕਦਾ, ਜਦੋਂ ਜੀ ਚਾਹੇ ਬਟਨ ਨੱਪੂਗਾ, ਤੁਹਾਡਾ ਦਿਲ ਖੜ ਜੂ, ਮਰ ਜਾਓਗੇ। ਹੋ ਸਕਦਾ ਵਿਗਿਆਨ ਹੀ ਇਹ ਟੈਕਨੋਲੋਜੀ ਆ। ਅਗਲੇ ਜੇ ਤੁਹਾਨੂੰ ਮਾਰਨ ਲੱਗੇ ਸੋਚਣਗੇ ਨਹੀਂ। ਜੇ ਤੁਸੀਂ ਐਂ ਡੱਡੂ ਵਾਂਗੂ ਚੁੱਪ ਕਰੇ ਰਹੇ ਤੇ ਇੱਕ ਦਿਨ ਪਾਣੀ ਇੰਨਾ ਤੱਤਾ ਹੋ ਜਾਊਗਾ ਕਿ ਥੋਥੋਂ ਪਤੀਲੇ ਚੋਂ ਬਾਹਰ ਛਾਲ ਨਹੀਂ ਵੱਜਣੀ। ਹੁਣ ਬੋਲੋ, ਵਿਗਿਆਨ ਚੰਗੀ ਗੱਲ ਆ, ਵਿਗਿਆਨ ਨੇ ਆਪਣੇ ਜੀਵਨ 'ਚ ਸੁੱਖ ਭਰਤਾ, ਪਰ ਐਂ ਥੋੜ੍ਹੀ ਹੈ ਵੀ ਵਿਗਿਆਨ ਆਪਾਂ ਨੂੰ ਮਾਰ ਦੇ। ਹੁਣ ਕੁਝ ਕੁ ਬਿਜ਼ਨਸਮੈਨ ਆ, ਜਿਹੜੇ ਪੈਸੇ ਵਾਲੇ ਲੋਕ ਆ, ਉਹ ਆਪਦੇ ਬਿਜ਼ਨਸ ਨੂੰ ਵਧਾਉਣ ਲਈ, 5G ਜਾਂ ਨਵੀਆਂ ਟੈਕਨੀਕਾਂ ਨੂੰ ਵਿਕਸਿਤ ਕਰਨ ਲਈ ਆਪਣੇ ਤੇ ਬੈਠੇ ਤਜਰਬੇ ਕਰਦੇ ਰਹਿੰਦੇ ਆ ਰਿਸਰਚ ਸੈਂਟਰਾਂ ਦੇ ਵਿੱਚ, ਤਾਂ ਕਰੰਟ ਵੱਜ ਰਹੇ ਆ ਆਪਾਂ ਨੂੰ। ਇਹ ਰੁਕਣਗੇ ਕਦੋਂ? ਹੁਣ ਆਪਾਂ ਜਦੋਂ ਆਪਣੇ 'ਚ ਕੋਈ ਮਰ ਜਾਂਦਾ, ਮੈਨੂੰ ਨਹੀਂ ਪਤਾ ਵੀ ਇਸੇ ਕਰਕੇ ਮਰਦਾ ਜਾਂ ਕਿਵੇਂ ਮਰਦਾ, ਚਲੋ ਮਰ ਜਾਂਦਾ, ਤੇ ਆਪਣਾ ਤਾਂ ਆਪਾਂ ਤਾਂ ਆਪਣੇ ਘਰ ਦੇ ਤਾਂ ਕਹਿ ਦੇਣਗੇ ਜਾਂ ਆਪਣੇ ਪਿੰਡ ਵਾਲੇ ਜਾਂ ਸ਼ਹਿਰ ਵਾਲੇ ਤਾਂ ਕਹਿ ਦੇਣਗੇ ਭਾਈ ਕੁਦਰਤੀ ਮੌਤ ਮਰ ਗਿਆ। ਇਹ ਕੁਦਰਤੀ ਕਾਹਦੀ ਮੌਤ ਆ? ਕੀ ਪਤਾ ਆਪਾਂ ਉਸੇ ਕਰੰਟ ਨਾਲ ਮਰੇ ਹੋਈਏ। ਜਿੰਨਾ ਚਿਰ ਆਪਾਂ ਨੂੰ ਕੋਈ ਅਥਾਰਟੀ ਬੋਲ ਕੇ ਨਹੀਂ ਦੱਸਦੀ ਵੀ ਭਾਈ ਤੁਸੀਂ ਐਸ ਕਰਕੇ ਆ ਤੁਹਾਨੂੰ ਕਰੰਟ ਲੱਗ ਰਿਹਾ, ਇਹਦਾ ਤੁਹਾਡੀ ਸਿਹਤ ਤੇ ਹੈਗਾ ਅਸਰ ਕਿ ਨਹੀਂ ਹੈਗਾ, ਓਨਾ ਚਿਰ ਆਪਾਂ ਨੂੰ ਕੀ ਪਤਾ ਲੱਗੂਗਾ? ਸਮਝ ਆਉਂਦੀ ਹੈ ਕੁਛ? ਜਿਹੜੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਚਾਹੁੰਦੇ ਆ ਨਾ, ਵੀਡੀਓ ਸ਼ੇਅਰ ਕਰੋ। ਵੀਡੀਓ ਸ਼ੇਅਰ ਕਰਨ ਨਾਲ ਹੀ ਉਹਨਾਂ ਇਲੂਮੀਨਾਟੀਆਂ ਦੇ ਜਿਹੜੇ ਵੱਜਦੇ ਆ, ਜਿਹੜੇ ਕਹਿੰਦੇ ਵੀ ਇਹ ਕੁਛ ਕੁ ਪੈਸੇ ਵਾਲੇ ਲੋਕ ਸਾਰੀ ਦੁਨੀਆ ਚਲਾਉਂਦੇ ਆ, ਉਹਨਾਂ ਦੇ ਕੰਨ ਤੱਕ ਗੱਲ ਪਹੁੰਚੂਗੀ। ਸਾਰੇ ਲੋਕ ਇਕੱਠੇ ਹੋ ਕੇ ਜਦੋਂ ਗੱਲ ਸਵਾਲ ਕਰਨਗੇ ਨਾ, ਫੇਰ ਜਵਾਬ ਮਿਲਣਾ। ਮੇਰੀ ਗੱਲ ਆ ਵੀ ਇਹ ਚੰਗਾ ਮਾੜਾ ਜੋ ਵੀ ਆ, ਸਾਨੂੰ ਕੋਈ ਕੇਂਦਰ ਸਰਕਾਰ ਸਾਨੂੰ ਦੱਸੇ ਵੀ ਇਹ ਭਾਈ ਕਿਉਂ ਇਹ ਕਰੰਟ ਤੁਹਾਨੂੰ ਵੱਜ ਰਿਹਾ, ਵੀ ਅਸੀਂ ਦੇਸ਼ ਦੇ ਨਾਗਰਿਕ ਹਾਂ, ਅਸੀਂ ਜ਼ਿੰਮੇਵਾਰ ਨਾਗਰਿਕ ਹਾਂ, ਸਾਨੂੰ ਕਰੰਟ ਕਿਉਂ ਵੱਜ ਰਿਹਾ? ਵੀ ਇਹਦਾ ਜੇ ਸਾਡੀ ਕਰੰਟ ਨਾਲ ਮੌਤ ਹੁੰਦੀ ਹੈ ਤਾਂ ਸਾਡੇ ਘਰ ਪਰਿਵਾਰ ਵਾਲਿਆਂ ਨੂੰ ਤਾਂ ਪਤਾ ਲੱਗੇ ਵੀ ਭਾਈ ਜਿਹੜਾ ਤੁਹਾਨੂੰ ਆਹ ਕਰੰਟ ਲੱਗ ਰਿਹਾ ਹੈ ਨਾ, ਹਰੇਕ ਚੀਜ਼ ਨੂੰ ਹੱਥ ਲਾਉਣ ਤੋਂ ਆਪਾਂ ਨੂੰ ਕਰੰਟ ਲੱਗਦਾ, ਵੀ ਇਹਦੇ ਕਰਕੇ ਆਪਣਾ ਜੋ ਵੀ ਨੁਕਸਾਨ ਹੁੰਦਾ ਆਪਣੇ ਘਰਦਿਆਂ ਨੂੰ ਤਾਂ ਪਤਾ ਹੋਵੇ। ਜੇ ਆਪਣੀ ਡੈਥ ਵੀ ਹੋ ਜੇ ਤਾਂ ਆਪਣੇ ਕਿਸੇ ਨੂੰ ਪਤਾ ਹੀ ਨਹੀਂ ਹੁੰਦੀ, ਅਗਲਾ ਕਹਿੰਦਾ ਕੁਦਰਤੀ ਮੌਤ ਮਰਿਆ ਇਹ ਤਾਂ। ਗੱਲ ਸਮਝਦੇ ਹੋ? ਵੀਡੀਓ ਸ਼ੇਅਰ ਕਰ ਦਿਓ, ਜੇ ਨਹੀਂ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ, ਤੁਸੀਂ ਬੇਵਕੂਫ ਹੋ ਸਾਰੇ ਜਾਣੇ।